ਹੈਲੋ, ਸਤਿ ਸ਼੍ਰੀ ਅਕਾਲ ਮਾਸੀ।
ਵੇ ਕਿਆ ਦੀ ਸਤਿ ਸ੍ਰੀ ਅਕਾਲ ਵਾ ਤੇਰੇ ਨਾਲ, ਤੂੰ ਚੰਗਾ ਕਰਨ ਡਿਆ ਵਾ?
ਮਾਸੀ, ਕੀ ਹੋਇਆ ਜੇ? ਆ ਇਹਦਾ ਚੰਗਾ ਕੰਮ ਹੀ ਉਹ ਜਵਾਈ ਇਹਨਾਂ ਦਾ ਸਾਡੇ ਘਰ ਆਉਂਦਾ ਰਿਹਾ। ਜੇ ਅਸੀਂ ਕੋਈ ਮਾੜੀ ਚੰਗੀ ਕਰਕੇ ਇੱਥੋਂ ਕੱਢਦੇ ਉਹਨੂੰ ਬੇਇੱਜ਼ਤੀ ਕਰਕੇ, ਤੇ ਫਿਰ ਇਹੋ ਹੀ ਮੂੰਹ ਨਾਲ ਇਹਨੇ ਕਹਿਣਾ ਸੀ ਵੀ ਸਾਡੇ ਜਵਾਈ ਦੀ ਬੇਇੱਜ਼ਤੀ ਕੀਤੀ ਆ।
ਮੇਰੀ ਮੰਨੋ ਤੇ ਉਹਨਾਂ ਨਾਲ ਇੱਕ ਵਾਰੀ ਗੱਲ ਕਰ ਹੀ ਲਓ।
ਐਦਾਂ ਕਰਦਾ।
ਜੇ ਇਹ ਜਵਾਬ ਦੇ ਸਕਦੇ ਆ ਤੇ ਸਾਡੇ ਮੂੰਹ ਨੂੰ ਬੜਾ ਤਾਲਾ ਲੱਗਾ ਵਾ, ਅਸੀਂ ਵੀ ਤੇ ਦੇ ਹੀ ਸਕਦੇ ਆ ਨਾ।
ਭਰਾ ਦੇ ਕੋਲ ਤੇ ਹੁਣ ਗਏ ਆ ਤੇ ਗੱਲਾਂ ਬਾਤਾਂ ਤੇ ਪਹਿਲਾਂ ਦੀਆਂ ਚੱਲਣ ਦੀਆਂ ਵਾ ਨਾ, ਖੇ ਖਾਨ ਦੇ ਆਪ ਗਏ ਆ ਉੱਥੇ।
ਆਪਣੀ ਨਾ ਜ਼ਬਾਨ ਸੰਭਾਲ ਕੇ ਗੱਲ ਕਰ, ਠੀਕ ਆ ਨਾ? ਮਾਰ ਕੇ ਚਪੇੜ ਤੇ ਮੈਂ ਉੱਥੇ ਸੁੱਟ ਦੇਣਾ ਹੀ ਆ।
ਭੈਣ ਜੀ, ਗੱਲ ਤੇ ਤੁਹਾਡੀ ਠੀਕ ਆ, ਮੇਰੇ ਵੀ ਮੰਨਣ ਵਿੱਚ ਆ ਗਈ ਆ। ਹੁਣ ਨਾ ਸਿਰੋਂ ਪਾਣੀ ਲੰਘ ਗਿਆ ਵਾ, ਗਾੜੀ ਜ਼ਬਾਨ ਬੜੀ ਚਲਾਉਣ ਡੈ ਪਈ ਆ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਤੁਸੀਂ ਵੀ ਮੇਰਾ ਸਾਥ ਦਿਓ, ਤੁਹਾਡੇ ਸਾਥ ਦੀ ਲੋੜ ਵਾ ਹੁਣ। ਮੇਰੇ ਕੋਲ ਇਕੱਲੀ ਕੋਈ ਕੰਮ ਨਹੀਂਗਾ ਹੋਣਾ, ਠੀਕ ਆ ਨਾ ਸੰਦੀਪ?